ਜਿੱਥੇ ਵਿਰੋਧੀ ਪਾਰਟੀਆਂ ਜੀ ਰਾਮ ਜੀ ਸਕੀਮ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੂੰ けਰ ਰਹੀਆਂ ਨੇ ਉੱਥੇ ਹੀ ਅੱਜ ਪਠਾਨਕੋਟ ਦੇ ਵਿੱਚ ਬੀਜੇਪੀ ਦੀ ਵਰਕਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਵੱਲੋਂ ਇੱਕ ਖਾਸ ਇਵੈਂਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਮਨਰੇਗਾ ਸਕੀਮ ਦੇ ਵਿੱਚ ਹੋ ਰਹੇ ਪ੍ਰਸ਼ਟਾਚਾਰ ਬਾਰੇ ਜਾਣੂ ਕਰਵਾਇਆ ਅਤੇ ਜੀ ਰਾਮ ਜੀ ਸਕੀਮ ਦੀ ਜਾਣਕਾਰੀ ਵੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਈ ਮੁੱਦਿਆਂ ਤੇ ਵੀ けਰਿਆ। ਇਸ ਬੋਕੇ ਗੱਲਬਾਤ ਕਰਦੇ ਹੋਏ ਅਸ਼ਵਨੀ ਸ਼ਰਮਾ ਨੇ ਕਿਹਾ ਹੈ ਕਿ ਮਨਰੇਗਾ ਸਕੀਮ ਦੇ ਵਿੱਚ ਭਾਰੀ ਪੱਧਰ ਤੇ ਧੋਖਾਧੜੀ ਹੋ ਰਹੀ ਹੈ ਜਿਸ ਕਰਕੇ ਇਸ ਸਕੀਮ ਦਾ ਨਾਮ ਬਦਲ ਕੇ ਜੀ ਰਾਮ ਜੀ ਸਕੀਮ ਰੱਖ ਦਿੱਤਾ ਗਿਆ ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ ਤੁਹਾਨੂੰ ਵੀ ਸੁਣਾਉਣੇ ਆ ਇਹ ਸਾਡੀ ਸਕੀਮ ਹੈ ਸਰਕਾਰ ਦੀ ਸਕੀਮ ਹੈ ਸਰਕਾਰ ਨੇ ਮਨਰੇਗਾ ਦੀ ਜਗ੍ਹਾ ਜੀ ਰਾਮ ਜੀ ਕਾਰਨ ਕੀ ਹੈ ਕਿ ਮਨਰੇਗਾ ਦੇ ਅੰਦਰ ਬਹੁਤ ਵੱਡਾ ਭ੍ਰਸ਼ਟਾਚਾਰ ਔਰ ਪੰਜਾਬ ਦੇ ਅੰਦਰ ਤਾਂ ਅੱਤੀ ਹੋਈ ਪਈ ਹੈ ਲਗਭਗ 10000 ਤੋਂ ਉੱਪਰ ਕੇਸ ਭ੍ਰਸ਼ਟਾਚਾਰ ਦੇ ਅੰਕਿਤ ਹੋਏ ਹਨ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ ਔਰ ਇਹ ਸਰਕਾਰ ਸੋਸ਼ਲ ਆਡਿਟ ਕਰਾਉਣ ਤੋਂ ਵੀ ਡੋੜਦੀ ਹੈ ਪਿਛਲੇ ਵਰ੍ਹੇ ਦੇ ਅੰਦਰ 6000 ਤੋਂ ਉੱਪਰ ਪਿੰਡਾਂ ਦਾ ਆਡਿਟ ਨਹੀਂ ਹੋਇਆ ਔਰ ਇਸ ਸਾਲ 'ਚ 7000 ਪਿੰਡ ਹੈ ਜਿਨ੍ਹਾਂ ਦਾ ਆਡਿਟ ਨਹੀਂ ਹੈ ਆਪਣੇ ਇਹਨਾਂ ਦੇ ਆਡਿਟ ਦੇ ਅੰਦਰ 3000 ਤੋਂ ਉੱਪਰ ਪਿੰਡਾਂ ਜਿਨ੍ਹਾਂ 'ਚ ਭ੍ਰਸ਼ਟਾਚਾਰ ਪਾਇਆ ਗਿਆ ਉਹਨਾਂ ਕਈ ਪਿੰਡ ਆਪਣਾ ਸਕੀਮਾਂ ਦੇ ਅੰਦਰ ਰਿਕਵਰੀ ਸਟੈਂਡ ਹੈ ਲੇਕਿਨ ਇਹ ਸਰਕਾਰ ਰਿਕਵਰੀ ਜਿਹੜੀ ਹੈ ਉਹ ਨਹੀਂ ਕਰਵਾ ਰਹੀ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਉਹਨਾਂ ਦੀ ਕੋਈ ਵੀ ਸਕੀਮ ਦੇਖ ਲਓ ਉਹ ਗਰੀਬ ਦੇ ird gird ਘੁੰਮੀ ਦੀ ਜੇ ਉਹਨਾਂ ਨੇ ਇੱਜ਼ਤ ਕਰ ਦਿੱਤੇ ਉਹਦਾ ਸਭ ਤੋਂ ਜ਼ਿਆਦਾ ਲਾਭ ਗਰੀਬ ਨੂੰ ਹੋਇਆ ਦਲਿਤ ਨੂੰ ਹੋਇਆ ਅਗਰ ਅੱਜ 80 ਕਰੋੜ ਲੋਕਾਂ ਨੂੰ ਅਨਾਜ ਕਰ ਕਰ ਆ ਰਿਹਾ ਤੇ ਉਹਦਾ ਲਾਭ ਵੀ ਕਮਜ਼ੋਰ ਵਰਗ ਨੂੰ ਦਲਿਤ ਵਰਗ ਨੂੰ ਹੋ ਰਿਹਾ ਅਗਰ ਘਰ ਬਣਾਉਣ ਦੀ ਗੱਲ ਆਏ ਤੇ ਉਹ ਵੀ ਮੋਦੀ ਸਾਹਿਬ ਚਾਹੁੰਦੇ ਨੇ ਕਿ ਕੋਈ ਵੀ ਘਰ ਕੱਚਾ ਨਾ ਰਹੇ ਪਰ ਪੰਜਾਬ ਦੀ ਇੰਨੀ ਨਕਮੀ ਸਰਕਾਰ ਹੈ ਢੰਡੋਰਾ ਪਿੱਟਣ ਵਾਲੀ ਸਰਕਾਰ ਹੈ ਝੂਠ ਬੋਲਣ ਵਾਲੀ ਸਰਕਾਰ ਹੈ ਔਰ ਲਾਰੇ ਲਪੇ ਲਾਣ ਵਾਲੀ ਇਹ ਸਰਕਾਰ ਨੇ ਉਸ ਸਕੀਮ ਦਾ ਵੀ લાભ ਨਾ ਦਲਿਤਾਂ ਦਾ ਨਾਂ ਲੈਂਦੇ ਨੇ ਉਹਨਾਂ ਦੇ ਨਾਂ ਦੇ ਉੱਤੇ ਰਾਜਨੀਤੀ ਜਰੂਰ ਕਰਦੇ ਨੇ ਪਰ ਉਹਨਾਂ ਨੂੰ ਇਹਨਾਂ ਸਕੀਮਾਂ ਦਾ ਲਾਭ ਨਹੀਂ ਦਿੱਤਾ ਔਰ ਜੀ ਰਾਮਜੀਤ ਸੇ ਕਰਕੇ ਲੈ ਆਣਾ ਪਿਆ ਇਹਦੇ ਅੰਦਰ ਬੜਾ ਸਿੱਧਾ ਸਿੱਧਾ ਪ੍ਰਬਧਾਨ ਕੀਤਾ ਉਹਨਾਂ ਨੇ ਕਿ 100 ਦਿਨ ਦੀ ਜਗ੍ਹਾ 125 ਦਿਨ ਕੰਮ ਦੇਣਾ ਹੈ 7 ਦਿਨਾਂ ਦੇ ਅੰਦਰ ਅੰਦਰ ਮਜ਼ਦੂਰ ਨੂੰ ਉਹਦੀ ਦਿਹਾੜੀ ਮਿਲਣੀ ਚਾਹੀਦੀ ਹੈ ਅਗਰ ਉਹਦੀ ਦਿਹਾੜੀ ਨਹੀਂ ਮਿਲਦੀ 7 ਦਿਨ ਤੋਂ ਬਾਅਦ ਵਿਆਜ ਪੈਣਾ ਚાલુ ਹੋ ਜਾਏਗਾ ਕੋਈ ਮਜ਼ਦੂਰ ਕੰਮ ਮੰਗਦਾ ਔਰ 15 ਦਿਨ ਤੱਕ ਨੂੰ ਅਗਰ ਕੰਮ ਨਹੀਂ ਮਿਲਦਾ ਤੇ ਉਹਨੂੰ ਬੇਰੁਜ਼ਗਾਰੀ ਪੱਤਾ ਦੇਣਾ ਪਏਗਾ ਇਹਨਾਂ ਦੇ ਢਿੱਡ ਭਿੜੇ ਆ ਕਿ ਇਹ ਕੇਜਰੀਵਾਲ ਦੀ ਐਸ਼ ਪ੍ਰਸਤੀ ਤੇ ਵੀ ਕੀ ਆਪਣਾ ਤੇ ਐਡਵਰਟਾਈਜ਼ਮੈਂਟ ਤੇ 1 ਕਰੋੜ ਰੁਪਏ ਖਰਚ ਕਰਦੇ ਨੇ ਲੇਕਿਨ ਗਰੀਬਾਂ ਦੇ ਲਈ ਤਲੀਤਾਂ ਦੇ ਲਈ ਨਾ ਲੈਣਾ ਉਹਨਾਂ ਦਾ ਪਰ 800 ਕਰੋੜ ਰੁਪਏ ਦਾ ਪ੍ਰਬਧਾਨ ਬਜਟ ਕਰਨ ਤੋਂ ਦੌੜਦੇ ਨੇ ਆਪਣੀ ਜ਼ਿੰਮੇਵਾਰੀ ਤੋਂ ਦੌੜਦੇ ਨੇ ਸਰਕਾਰ ਇਸ ਕਰਕੇ ਜ਼ਿੰਮੇਵਾਰੀ ਪਾਣਾ ਚਾਹਦੀ ਹੈ ਕਿ ਸ਼ਾਇਦ ਜਦੋਂ ਇਹਨਾਂ ਦੀ ਵੀ ਥੋੜੀ ਜਿਹੀ ਹਿੱਸੇਦਾਰੀ ਹੋਏਗੀ 10% ਤੋਂ ਉਹਨੂੰ ਚਾਲੀ ਕੀਤਾ ਤੇ ਇਹ ਸ਼ਾਇਦ ਭ੍ਰਸ਼ਟਾਚਾਰ ਤੇ ਨਕੇਲ ਤੇ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਖੁਲਾਸਾ ਤੇ ਮੈਂ ਕਿਤੇ ਹੋਰ ਕਰਨਾ ਸੀ ਮੈਂ ਤੁਹਾਨੂੰ ਲਿਸਟਾਂ ਸਮੇਤ ਦੇਵਾਂਗਾ ਮਾਲਵਾ ਦੇ ਅੰਦਰ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ 10-10 ਕਿੱਲੇ ਜ਼ਮੀਨ ਹੈ ਜਿਹੜੇ ਨੌਕਰੀ ਕਰਦੇ ਨੇ ਜਿਹੜੇ ਇਹਨਾਂ ਦੇ ਐਮਐਲਏ ਦੇ ਘਰ ਗੁਰਗੇ ਨੇ ਉਹਨਾਂ ਦੇ ਕਾਰਡ ਬਣੇ ਹੋਏ ਨੇ ਹੁਣੇ ਤੁਹਾਡੇ ਸਾਹਮਣੇ ਮਨਰੇਗਾ ਦੀਆਂ ਪੈਰਾਂ ਨੂੰ ਮੈਂ ਮਿਲਿਆ ਜਿਹੜੀ ਕਿੰਨੇ ਦਿਨ ਮਿਲੀ ਹੈ ਜੀ 14 ਦਿਨ 15 ਦਿਨ 4 8 4 ਦਿਨ ਲਵਾਉਂਦੇ ਨੇ 8 ਦਿਨੀਆਂ ਪਾਉਂਦੇ ਨੇ ਚਾਰਾਂ ਦਾ ਪੈਸਾ ਦਿੰਦੇ ਨੇ ਮਾਈ ਕਹਿ ਕੇ ਗਈਆਂ ਨਾ ਇਸ ਲੈਵਲ ਦਾ ਭ੍ਰਸ਼ਟਾਚਾਰ ਦਿਨੇਸ਼ ਦੇਸ਼ ਦੀ ਸੰਪਤੀ ਜਿਹੜੇ ਪਿੰਡ ਦੀ ਵਿਕਾਸ ਲਈ ਲਗਣੀ ਚਾਹੀਦੀ ਹੈ ਉੰਨੀ ਨਹੀਂ ਲਗਣੀ ਚਾਹੀਦੀ ਹੈ ਇਰਪਰ ਸਟ੍ਰਕਚਰ ਹੋਵੇ ਅੱਛਾ ਬਣੇ ਸਕੂਲ ਅੱਛੇ ਬਣਨ ਸੜਕਾਂ ਅੱਛੀਆਂ ਬਣਨ ਪਾਣੀ ਦੀ ਸੇਫਟੀ ਹੋਵੇ ਨਿਕਾਸੀ ਅੱਛੀ ਹੋਵੇ ਉਹਦੇ ਤੇ ਲਗਣਾ ਚਾਹੀਦਾ ਸੀ ਉਹ ਆਮ ਆਦਮੀ ਦੀ ਮਾਨ ਦੀ ਸਰਕਾਰ ਦੇ ਨੱਕ ਥੱਲੇ ਐਡਾ ਵੱਡਾ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਨੇ ਹਿੰਮਤ ਕਰਨਾ ਇਨਕੁਆਰੀ ਕਰਾਂ ਇਤਨੀ ਹਿੰਮਤ ਆ ਗਈ ਹੈ ਕਿ ਅਗਰ ਇਹ ਇਮਾਨਦਾਰ ਹੈ सीबीआई ਨੂੰ ਰਿਕਮੈਂਡ ਕਰਨ ਸਾਰੇ ਕੇਸ ਪਤਾ ਲੱਗ ਜੇ ਕੋਨ ਕੋਨਰ ਵਾਲ ਪਰ ਕਿਸ ਪ੍ਰਕਾਰ ਗਰੀਬ ਦਾ ਹੱਕ ਇਹਨਾਂ ਨੇ ਖੋਇਆ ਕਾਂਗਰਸ ਵੀ ਪਿੰਡਾਂ ਚ ਜਾਰੀ ਹੈ ਜੀ ਇਹ ਲੋਕਾਂ ਨੂੰ ਇਹ ਗੱਲ ਸੁਸਕਾਰ ਵਾਸਤੇ ਕਾਂਗਰਸ ਦੀ ਤਾਂ ਨਾ ਬੁੱਧੀ ਭ੍ਰਿਸ਼ਟਾ ਤਾਂ ਇਹ ਦੇਸ਼ ਚੋਂ ਦਾ ਯਾਲ ਹੋਇਆ ਕਾਂਗਰਸ ਅਗਰ ਆਪਣੇ ਇਸ ਮੁਕਾਮ ਤੇ ਪੂਰੇ ਦੇਸ਼ ਚ ਪੁੱਜੀ ਹੈ ਤੇ ਇਸੇ ਕਰਕੇ ਪੁੱਜੀ ਹੈ ਸਰਬੋਧਿਪਾਤੀ ਪਾੜੇ ਕਹਿ ਰਹੇ ਨੇ ਕਿ ਮੇਰੇ ਨਰੇਗਾ ਸਕੀਮ ਟੋਟਲੀ ਬੰਦ ਹੋ ਗਿਆ ਹੈ ਇਸ ਟਾਈਮ ਬਿਲਕੁਲ ਕੰਮ ਜੜਿਆ ਮਰੇਗਾ ਬੰਦ ਕੀਤੇ ਨਹੀਂ ਨਹੀਂ ਮੈਂ वैसे तो मार्च तक यही चल रही है ना और जी राम जी जो जो होना है है। कोई स्कीम स्कीम बंद नहीं हो रही। स्कीम दी हो है कि यह बायोमैट्रिक हाजरी लगेगी और ही सरकार पहला छे प्रसेंट दिखती थी प्रशासनिक खर्चा हम नौ प्रसेंट करता लेकिन क्योंकि जो बायोमैट्रिक हो ਗੁਰਗਿਆਂ ਦੇ ਕਾਰਡ ਨਹੀਂ ਬਣਨਗੇ ਜੈਲੀ ਕਾਰਡ ਨਹੀਂ ਬਣਨਗੇ ਗਰੀਬ ਨੂੰ ਉਹਦਾ ਅਧਿਕਾਰ ਮਿਲੇਗਾ ਉਹਦੀ ਮਜ਼ਦੂਰੀ ਮਿਲੇਗੀ ਇਸ ਕਰਕੇ ਪਰਮ ਝੂਠ ਫਲਾਨ ਦੇ ਅੰਦਰ ਕਾਂਗਰਸ ਵੀ ਨਾਲ ਜੁੜੀ ਪਈ ਹੈ ਲੇਕਿਨ ਤੁਸੀਂ ਜਾ ਕੇ ਦੇਖੋ ਕਦੀ ਮਨरेगा ਦੇ ਮਜ਼ਦੂਰਾਂ ਨੂੰ ਤਾਂ ਮਿਲੋ ਇੱਥੇ ਮਿਲ ਲੋ ਤੁਸੀਂ ਸੈਂਪਲ ਦਿਖਾਇਆ ਨਾ ਤੁਹਾਨੂੰ ਤੁਸੀਂ ਇਕੱਲੇ ਜਾਓ ਉਹਨਾਂ ਦਾ ਅਧਿਕਾਰ ਉਹਨਾਂ ਤੋਂ ਖੋਇਆ ਗਿਆ ਹੈ ਜੀ ਰਾਮ ਜੀ ਮਜ਼ਦੂਰ ਨੂੰ ਉਹਦਾ ਅਧਿਕਾਰ ਦੇਣ ਦੀ ਸਕੀਮ ਹੈ ਉਹਨੂੰ ਸੁਰੱਖਿਤ ਕਰਨ ਦੀ ਸਕੀਮ ਹੈ ਸਿਹਤ ਦੀ ਬੀਮਾ ਯੋਜਨਾ ਉਹਨੂੰ ਹੋਲਡ ਕਰ ਲਿਆ ਜੀ ਜਿਹੜਾ ਵਕ ਵਕ ਨੋਟੀਫਿਕੇਸ਼ਨ ਜਿਹੜਾ ਟੱਲੀ ਗੱਲ ਤੇ ਆਇਆ ਉਹ ਬਹੁਤ ਵੱਡਾ ਧੋਖਾ ਸੀ ਲੋਕਾਂ ਨਾਲ ਜੀ ਔਰ